ਸਾਡੀ ਨਾ ਸ਼ਰਧਾ ਦੇ ਮਾਇਨੇ ਬਦਲ ਗਏ ਨੇ। ਆਹ ਜਿਹੜੀ ਵੀਡੀਓ ਚੱਲ ਰਹੀ ਹੈ ਨਾ, ਇਹਦੇ ਨਾਲ ਦੀ ਨਾਲ ਤੁਸੀਂ ਆਹ ਧਿਆਨ ਮਾਰੀ ਜਾਇਓ, ਫਿਰ ਮੈਂ ਇਹਦੇ ਬਾਰੇ ਸਾਰੀ ਜਾਣਕਾਰੀ ਦੇਣਾ ਤੁਹਾਨੂੰ। ਸਾਡਾ ਪਿੰਡ ਹੈ ਅਮਰਜੀਤਪੁਰਾ moriwala, ਸਰਸੇ ਜ਼ਿਲ੍ਹੇ 'ਚ ਹਿਸਾਰ ਰੋਡ ਤੇ ਸਰਸੇ ਤੋਂ 12 ਕਿਲੋਮੀਟਰ ਦੂਰ। ਇੱਥੇ ਨਾ ਕਹਿੰਦੇ ਜਦੋਂ ਇਹ ਪਿੰਡ ਵਸਿਆ ਨਾ ਆਜ਼ਾਦੀ ਤੋਂ ਬਾਅਦ, ਜਦੋਂ ਇੱਧਰ ਉਥਲ ਪੁਥਲ ਹੋਈ ਹੈ, ਇਹ ਮੁਸਲਮਾਨਾਂ ਦਾ ਪਿੰਡ ਸੀ ਸਾਰਾ। ਫਿਰ ਇੱਥੇ ਆ ਕੇ ਸਾਡੇ ਸਾਰੇ ਲੈਲਪੁਰੀਏ, ਮੰਨ ਲਓ ਮਾਝੇ ਦੇ ਘਰ ਬਹਿ ਗਏ ਆ ਕੇ ਸਾਰੇ ਇੱਥੇ। ਕਈ ਬਰਾਦਰੀਆਂ ਰਹਿੰਦੀਆਂ ਨੇ, ਰਲੇ ਮਿਲੇ ਸਾਰਾ ਪਿੰਡ ਇੱਥੇ ਰਹਿੰਦਾ ਹੈ। ਇਹਦੇ ਨਾਲ ਹੀ ਆਈ ਸੀ ਸੰਤ ਬਾਬਾ ਨਰਾਇਣ ਦਾਸ ਜੀ, ਸੰਤ ਬਾਬਾ ਜੈਰਾਮ ਦਾਸ ਜੀ ਦੀ ਉਦਾਸੀ ਗੱਦੀ। ਬਾਬਾ ਨਰਾਇਣ ਦਾਸ ਜੀ ਤਾਂ ਅੱਜ ਦੇ ਪਾਕਿਸਤਾਨ ਜਿਹੜਾ ਉੱਧਰ ਬਣ ਗਿਆ, ਉੱਧਰ ਹੀ ਉਹ ਗੁਜ਼ਰ ਗਏ ਸੀਗੇ। ਤੇ ਵਡੇਰੇ ਦੱਸਦੇ ਨੇ ਵੀ ਬਾਬਾ ਜੈਰਾਮ ਦਾਸ ਜੀ ਇੱਧਰ ਆਏ ਸੀਗੇ ਤੇ ਉਹਨਾਂ ਦਾ ਜਿਹੜੇ ਬੋਲ ਸੀ ਨਾ, ਉਹ ਹੂ ਬਹੂ ਸੱਚ ਹੁੰਦੇ ਸੀਗੇ। ਸਾਡੇ ਪਿੰਡ ਅੱਜ ਉਹਨਾਂ ਦਾ ਗੁਰਦੁਆਰਾ ਸਾਹਿਬ ਏ ਬਹੁਤ ਵੱਡਾ। ਉੱਥੇ ਪਰਸੋਂ 5 ਸਤੰਬਰ ਤੋਂ ਮੰਨ ਲਓ ਅਖੰਡ ਪਾਠ ਸਾਹਿਬ ਸ਼ੁਰੂ ਹੋ ਜਾਣੇ ਨੇ ਤੇ 21 ਅਕਤੂਬਰ ਨੂੰ ਉਹਨਾਂ ਦਾ ਭੋਗ ਪੈਣਾ ਹੈ। 300-400 ਦੇ ਕਰੀਬ ਅਖੰਡ ਪਾਠ ਹੋ ਜਾਂਦੇ ਨੇ। ਬੜੀ ਅਥਾਹ ਸ਼ਰਧਾ ਹੈ ਲੋਕਾਂ ਦੀ। ਕਹਿੰਦੇ ਨੇ ਬਾਬਾ ਜੈਰਾਮ ਦਾਸ ਜੀ ਜੋ ਮੂੰਹੋਂ ਕੱਢਦੇ ਸੀ ਨਾ, ਉਹ ਹੂ ਬਹੂ ਪੂਰਾ ਹੁੰਦਾ ਸੀਗਾ। ਤੇ ਸਾਡੇ ਪਿੰਡ ਨੂੰ ਦੇਖੋ ਕਿੰਨਾ ਭਾਗਾਂ ਵਾਲਾ ਪਿੰਡ ਵੀ ਐਡੇ ਜਿਹੜਾ ਮਹਾਨ ਸੰਤ ਮਹਾਂਪੁਰਸ਼ ਸੀ ਨਾ, ਉਹਨਾਂ ਦੇ ਚਰਨ ਇੱਥੇ ਪਏ ਨੇ। ਪਿੰਡ 'ਚ ਸਾਡੇ ਉਹਨਾਂ ਦਾ ਪੁਰਾਤਨ ਸਥਾਨ ਵੀ ਹੈ ਜਿੱਥੇ ਉਹ ਰਹਿੰਦੇ ਰਹੇ ਨੇ। ਤੇ ਹੁਣ ਜਿੱਥੇ ਮੇਲਾ ਲੱਗਦਾ ਏ, ਉਹ ਵੀ ਮੰਨ ਲਓ ਬੜੀ ਉੱਥੇ ਮਾਨਤਾ ਏ। ਤੇ ਆਹ ਜਿਹੜੀ ਮੈਂ ਤੁਹਾਨੂੰ ਜਗ੍ਹਾ ਵਿਖਾਉਣ ਡਿਆ ਨਾ, ਇਹ ਸਾਡੇ ਪਿੰਡ ਦੇ ਸ਼ਮਸ਼ਾਨ ਘਾਟ ਨੇ। ਵਡੇਰੇ ਦੱਸਦੇ ਵੀ ਜਦੋਂ ਬਾਬਾ ਜੈਰਾਮ ਦਾਸ ਜੀ ਪੂਰੇ ਹੋਏ ਨਾ, ਸਵਰਗਵਾਸ ਹੋਏ ਨੇ, ਇੱਥੇ ਉਹਨਾਂ ਦਾ ਅੰਗੀਠਾ ਚਿਣਿਆ ਗਿਆ ਸੀਗਾ। ਤੇ ਕੱਲ੍ਹ ਪਰਸੋਂ ਮੈਂ ਸੇਵਾ ਦੀ ਵੀਡੀਓ ਵੀ ਪਾਈ ਸੀ, ਗੁਰੂ ਘਰ ਦੀ ਵੀਡੀਓ ਵੀ ਮੈਂ ਪਾ ਦਾਂਗਾ, ਬਹੁਤ ਸੋਹਣਾ ਗੁਰੂ ਘਰ ਏ। ਤੇ ਯਾਰ ਸਾਡੀ ਸ਼ਰਧਾ ਦੇ ਮਾਇਨੇ ਬਦਲ ਗਏ ਨੇ। ਉੱਥੇ ਤਾਂ ਅਸੀਂ ਬਹੁਤ ਮੰਨ ਲਓ ਪੈਸਾ ਵੀ ਲਾਉਣ ਡਏ ਹਾਂ, ਸੇਵਾ ਵੀ ਕਰਦੇ ਹਾਂ ਵਾਰੀ ਸਿਰ। ਤੇ ਸੰਤਾਂ ਮਹਾਂਪੁਰਸ਼ਾਂ ਦਾ ਜਿੱਥੇ ਅੰਗੀਠਾ ਚਿਣਿਆ ਨਾ, ਉਸ ਜਗ੍ਹਾ ਵੱਲ ਹਾਲੇ ਸਾਡਾ ਕਿਸੇ ਦਾ ਧਿਆਨ ਨਹੀਂ ਗਿਆ। ਇਹ ਧਿਆਨ ਤੇ ਮੰਨ ਲਓ ਕਮੇਟੀ ਦਊਗੀ ਨਾ, ਸਾਨੂੰ ਆਖੂਗੀ ਸੇਵਾ ਕਰਨੀ, ਅਸੀਂ ਕਹੀਆਂ ਚੁੱਕ ਕੇ ਆ ਜਾਵਾਂਗੇ, ਟਰੈਕਟਰ ਟਰਾਲੀਆਂ ਲੈ ਕੇ ਆ ਜਾਵਾਂਗੇ, ਹੈ ਨਾ। ਤੇ ਹੋਰਾਂ ਕਮੇਟੀਆਂ ਵਾਂਗ ਸਾਡੇ ਵੀ ਰੌਲੇ ਪੈਂਦੇ ਹੋਣਗੇ, ਚਲੋ ਬਹੁਤ ਘੱਟ ਏ ਵੈਸੇ ਹਾਲੇ ਸਾਡੇ ਪਿੰਡ ਇਹ ਗੱਲ। ਪਰ ਯਾਰ ਇੱਧਰ ਵੀ ਧਿਆਨ ਦਿਓ ਮਾੜਾ ਮੋਟਾ, ਜਿੱਥੇ ਸੰਤ ਮਹਾਂਪੁਰਸ਼ਾਂ ਦਾ ਅੰਗੀਠਾ ਚਿਣਿਆ ਹੋਵੇ ਤੇ ਉਸ ਜਗ੍ਹਾ ਦਾ ਆਹ ਹਾਲ ਹੋਵੇ, ਇਹ ਬੜੀ ਵਿਚਾਰਨ ਵਾਲੀ ਗੱਲ ਏ। ਤੇ ਮੈਂ ਉਮੀਦ ਕਰਦਾ ਵੀ ਜਿਹੜੀ ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਹੈ, ਸੇਵਾਦਾਰ ਨੇ ਉੱਥੇ, ਅਸੀਂ ਵੀ ਉਹਦੇ 'ਚ ਸੇਵਾਦਾਰ ਹਾਂ। ਜਿੱਦਣ ਸਾਨੂੰ ਹੁਕਮ ਹੋਇਆ ਤੇ ਉਦਣ ਅਸੀਂ ਮੰਨ ਲਓ ਕਹੀਆਂ ਬੱਠਲ ਚੁੱਕ ਕੇ ਇੱਥੇ ਆ ਜਾਵਾਂਗੇ। ਕੋਈ ਜਿੰਨੀ ਸਾਡੇ ਤੋਂ ਸੇਵਾ ਹੋਈ ਓਨੀ ਅਸੀਂ ਕਰਾਂਗੇ, ਬਿਲਕੁਲ ਕਰਾਂਗੇ। ਵੀਰ ਬਣ ਕੇ ਨਾ ਇਸ ਚੀਜ਼ ਵੱਲ ਜ਼ਰੂਰ ਧਿਆਨ ਦਿਓ ਯਾਰ, ਇੱਥੇ ਤਾਂ ਕੁਛ ਨਾ ਕੁਛ ਬਣਨਾ ਚਾਹੀਦਾ ਜਿੱਥੇ ਆਪਾਂ ਗੰਦ ਪਾਇਆ ਹੈ ਨਾ।